Dasuya ਵਿੱਚ ਨੈਸ਼ਨਲ ਹਾਈਵੇ ਦੇ ਉੱਤੇ ਅਚਾਨਕ ਸਰੋਂ ਦੇ ਤੇਲ ਨਾਲ ਭਰਿਆ ਹੋਇਆ ਟੈਂਕਰ ਪਲਟ ਗਿਆ ਤੇ ਹਜ਼ਾਰਾਂ ਲੀਟਰ ਸਰੋਂ ਦਾ ਤੇਲ ਸੜਕ ਦੇ ਉੱਤੇ ਖਿਲਰ ਗਿਆ। ਉੱਥੇ ਹੀ ਇਹ ਸਾਰੀ ਘਟਨਾ ਨੇੜੇ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ। ਇਹ ਘਟਨਾ ਬੀਤੀ ਦੇਰ ਰਾਤ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਦੀ ਹੈ, ਜਿੱਥੇ ਕਿ ਸਰੋਂ ਦੇ ਤੇਲ ਨਾਲ ਭਰਿਆ ਬੇਕਾਬੂ ਟੈਂਕਰ ਸੜਕ ਦੇ ਉੱਤੇ ਪਲਟ ਗਿਆ। ਹਾਦਸੇ ਦੌਰਾਨ ਟੈਂਕਰ ਵਿੱਚ ਭਰਿਆ ਹਜ਼ਾਰਾਂ ਲੀਟਰ ਸਰੋਂ ਦਾ ਤੇਲ ਸੜਕ ਦੇ ਉੱਤੇ ਖਿਲਰ ਗਿਆ। ਇਹ ਹਾਦਸਾ Dasuya ਦੇ ਹਾਜੀਪੁਰ ਚੌਂਕ ਤੋਂ ਕੁਝ ਹੀ ਦੂਰੀ ਤੇ ਸਥਿਤ ਹੋਟਲ king virat ਦੇ ਸਾਹਮਣੇ ਵਾਪਰਿਆ। ਖੁਸ਼ਕਿਸਮਤੀ ਇਹ ਰਹੀ ਕਿ ਹਾਦਸੇ ਵਿੱਚ ਕੋਈ ਵੀ ਜ਼ਖਮੀ ਨਹੀਂ ਹੋਇਆ, ਪਰ ਨੈਸ਼ਨਲ ਹਾਈਵੇ ਤੇ ਤੇਲ ਡਿੱਗਿਆ ਹੋਣ ਕਾਰਨ ਇੱਥੇ ਛੋਟੇ ਵਾਹਨ ਕੰਟਰੋਲ ਤੋਂ ਬਾਹਰ ਹੁੰਦੇ ਦੇਖੇ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਟਲ ਦੇ ਮਾਲਕ ਵਿਸ਼ਾਲ ਖੋਸਲਾ ਨੇ ਦੱਸਿਆ ਕਿ ਰਾਤ ਸਾਢੇ ਗਿਆਰਾਂ ਵਜੇ ਦੇ ਟਾਈਮ ਮੈਨੂੰ ਹੋਟਲ ਦੇ ਰਿਸੈਪਸ਼ਨ ਤੋਂ ਕਾਲ ਆਈ ਸੀ ਕਿ ਆਪਣੇ ਹੋਟਲ ਦੇ ਬਾਹਰ ਇੱਕ ਟੈਂਕਰ ਪਲਟ ਗਿਆ ਹੈ। ਮੈਂ ਉਸੇ ਵੇਲੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਤਾਂ ਦੇਖਿਆ ਕਿ ਇਹ ਹਾਦਸਾ ਵਾਪਰ ਚੁੱਕਾ ਸੀ, ਪਰ ਖੁਸ਼ਕਿਸਮਤੀ ਇਹ ਰਹੀ ਕਿ ਹਾਦਸੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਜਿੰਨਾ ਵੱਡਾ ਹਾਦਸਾ ਸੀ, ਹੋ ਸਕਦਾ ਸੀ ਕੋਈ ਵੱਡਾ ਹਾਦਸਾ ਵਾਪਰ ਜਾਂਦਾ, ਕਿਉਂਕਿ ਦੇਰ ਰਾਤ ਲੋਕੀ ਹੋਟਲ ਦੇ ਵਿੱਚ ਖਾਣਾ ਖਾ ਕੇ ਇਸ ਜਗ੍ਹਾ ਤੋਂ ਕੁਝ ਹੀ ਦੂਰੀ ਤੇ ਬੱਚੇ ਖੜੇ ਹੋ ਕੇ ਸੈਲਫੀ ਲੈਂਦੇ ਹਨ ਤੇ ਉਸੇ ਜਗ੍ਹਾ ਤੇ ਹੀ ਆ ਕੇ ਟੈਂਕਰ ਪਲਟ ਗਿਆ। ਇਸ ਤਰ੍ਹਾਂ ਦਾ ਇੱਕ ਹਾਦਸਾ ਪਹਿਲਾਂ ਵੀ ਇੱਥੇ ਹੋ ਚੁੱਕਾ ਹੈ। ਹੋਟਲ ਮਾਲਕ ਨੇ ਪ੍ਰਸ਼ਾਸਨ ਤੇ ਐਨਐਚ ਵਾਲਿਆਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਇਸ ਜਗ੍ਹਾ ਦੇ ਉੱਤੇ ਰੋਡ ਦੇ ਵਿੱਚ ਕੋਈ ਪ੍ਰੋਬਲਮ ਹੈ ਤੇ ਉਸ ਨੂੰ ਠੀਕ ਕੀਤਾ ਜਾਵੇ।
ਇਹ ਅ, ਹਾਦਸਾ ਸਰ ਰਾਤ ਕੋਈ ਅ, ਸਾਢੇ ਗਿਆਰਾਂ ਵਜੇ ਦਾ ਟਾਈਮ ਸੀਗਾ। ਮੈਨੂੰ ਹੋਟਲ ਦੀ ਰਿਸੈਪਸ਼ਨ ਤੋਂ ਕਾਲ ਆਈ ਕਿ ਆਪਣੇ ਹੋਟਲ ਦੇ ਬਾਹਰ ਇੱਕ ਟੈਂਕਰ ਪਲਟ ਗਿਆ। ਮੈਂ ਉਸੇ ਵੇਲੇ ਸੀਸੀਟੀਵੀ ਵੀਡੀਓ ਖੋਲ੍ਹ ਕੇ ਦੇਖੀਆਂ ਤੇ ਅ, ਦੇਖਿਆ, ਇੰਨਾ ਮਾਲਕ ਦਾ ਸ਼ੁਕਰ ਆ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਅ, ਜਿਸ ਤਰ੍ਹਾਂ ਦਾ ਇਹ ਹਾਦਸਾ ਸੀਗਾ, ਬਹੁਤ ਵੱਡਾ ਹਾਦਸਾ ਹੋ ਸਕਦਾ ਸੀਗਾ। ਅ, ਇੱਥੇ ਜਿੰਨੇ ਵੀ ਲੋਕ ਡਿਨਰ ਕਰਨ ਆਉਂਦੇ ਆ, ਬੱਚੇ ਸੈਲਫੀ ਵਗੈਰਾ ਖਿਚਾਉਂਦੇ ਉੱਥੇ ਖੜ੍ਹੇ ਹੋ ਕੇ, ਤੇ ਉਸੇ ਜਗ੍ਹਾ ਤੇ ਹੀ ਆ ਕੇ ਟੈਂਕਰ ਪਲਟਿਆ।
ਤੇ ਵਿਸ਼ਾਲ ਜੀ, ਅੱਜ ਤੋਂ ਥੋੜੇ ਦਿਨ ਪਹਿਲਾਂ ਵੀ ਇੱਕ ਸੇਮ ਇਸੇ ਤਰ੍ਹਾਂ ਹਾਦਸਾ ਹੋਇਆ ਸੀ।
ਤੇ ਜੀ ਜੀ ਬਿਲਕੁਲ ਬਿਲਕੁਲ ਜੀ, ਇਹ ਇਸੇ ਹੀ ਅ, ਸ- ਬਿਲਕੁਲ ਅ, ਇਸੇ ਹੀ ਪੁਆਇੰਟ ਤੇ ਥੋੜ੍ਹੇ ਦਿਨ ਪਹਿਲਾਂ ਵੀ ਇਹੀ ਹਾਦਸਾ ਹੋਇਆ ਸੇਮ। ਤੇ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਟ੍ਰੈਫਿਕ ਦੇ ਥੋੜ੍ਹੇ ਨਿਯਮ ਜਿਹੜੇ ਆ, ਉਹਨਾਂ ਨੂੰ ਦੇਖ ਕੇ ਇਹ ਰੋਡ 'ਚ ਵੀ ਜੇ ਕੋਈ ਪ੍ਰੋਬਲਮ ਆ ਤੇ ਇਹਨੂੰ ਇਹ ਰੋਡ ਦਾ ਥੋੜ੍ਹਾ ਕਰਵ ਬਣਦਾ ਇੱਥੋਂ ਤੇ ਉਹ ਉਹਨੂੰ ਸੁਧਾਰਿਆ ਜਾਵੇ। ਮੈਂ ਪ੍ਰਸ਼ਾਸਨ ਨੂੰ ਤੇ ਐਨ ਐਚ ਵਾਲਿਆਂ ਨੂੰ ਇਹੀ ਅਪੀਲ ਕਰਦਾ ਹਾਂ। Thank you.